ਆਹ ਦੇਖ ਲਓ, ਲੋਕ ਹਲਕੇ ਪੈ ਖੜੇ ਨੇ। ਸ਼ਰਮ ਨਹੀਂ ਆਉਂਦੀ ਲੋਕਾਂ ਨੂੰ? ਸ਼ਰਮ, ਸ਼ਰਮ ਨਹੀਂ ਆਉਂਦੀ, ਸ਼ਰਮ? ਐਵੇਂ ਤਾਂ ਹਲਕੇ ਕੁੱਤੇ ਵੀ ਨਹੀਂ ਖਾਂਦੇ ਜਿਵੇਂ ਇਹ ਖਾਂਦੇ ਨੇ। ਸ਼ਰਮ ਕਰੋ ਸ਼ਰਮ, ਡੁੱਬ ਕੇ ਮਰ ਜਾਓ। ਆਹ ਦੇਖ ਲਓ, ਲੋਕ ਹਲਕੇ ਪੈ ਖੜੇ ਨੇ। ਸ਼ਰਮ ਨਹੀਂ ਆਉਂਦੀ ਲੋਕਾਂ ਨੂੰ? ਸ਼ਰਮ, ਸ਼ਰਮ ਨਹੀਂ ਆਉਂਦੀ, ਸ਼ਰਮ? ਐਵੇਂ ਤਾਂ ਹਲਕੇ ਕੁੱਤੇ ਵੀ ਨਹੀਂ ਖਾਂਦੇ ਜਿਵੇਂ ਇਹ ਖਾਂਦੇ ਨੇ। ਸ਼ਰਮ ਕਰੋ ਸ਼ਰਮ, ਡੁੱਬ ਕੇ ਮਰ ਜਾਓ।
ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਹੜ੍ਹ ਨੇ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਲੋਕਾਂ ਦੀ ਮਦਦ ਕਰਨ ਦਾ ਕੰਮ ਕਰ ਰਹੀਆਂ ਨੇ, ਉਹਨਾਂ ਤੱਕ ਰਾਹਤ ਸਮੱਗਰੀਆਂ ਪਹੁੰਚਾਉਣ ਦਾ ਕੰਮ ਕਰ ਰਹੀਆਂ ਨੇ ਤੇ ਰਾਸ਼ਨ ਪਾਣੀ ਵੀ ਜਿਹੜਾ ਆ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ। ਪਰ ਉੱਥੇ ਹੀ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਕਿ ਰਾਸ਼ਨ ਜਿਹੜਾ ਆ ਸਾਲਾਂ ਸਾਲਾਂ ਤੱਕ ਤਾਂ ਇਕੱਠਾ ਕਰ ਚੁੱਕੇ ਨੇ। ਜੀ ਹਾਂ, ਬਿਲਕੁਲ ਤਸਵੀਰਾਂ ਕੁਝ ਜਿਹੜੀਆਂ ਨੇ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਲੋਕ ਜਿਹੜੇ ਨੇ ਰਾਸ਼ਨ ਨੂੰ ਜਿਹੜਾ ਆ ਟੁੱਟ ਕੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਾਜ਼ਿਲਕਾ ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕਾਂ ਦੇ ਵੱਲੋਂ ਇੰਨੀ ਜ਼ਿਆਦਾ ਭੀੜ ਇਕੱਠੀ ਕੀਤੀ ਗਈ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਸਮਾਨ ਨੂੰ ਕਿਸ ਤਰ੍ਹਾਂ ਪੈਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਵਾਲ ਇਹ ਬਹੁਤ ਵੱਡਾ ਹੈ ਕਿਉਂਕਿ ਸਮਾਜ ਸੇਵੀ ਸੰਸਥਾਵਾਂ ਆਪਣਾ ਕੰਮ ਕਰ ਰਹੀਆਂ ਨੇ, ਪਰ ਬਹੁਤ ਅਜਿਹੇ ਲੋਕ ਨੇ ਜਿਨ੍ਹਾਂ ਤੱਕ ਸਮਾਨ ਪਹੁੰਚਣਾ ਚਾਹੀਦਾ ਸੀ, ਉੱਥੇ ਨਹੀਂ ਪਹੁੰਚ ਰਿਹਾ। ਲੋਕ ਜਿਹੜੇ ਸੀਗੇ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਇਕੱਠਾ ਕਰ ਲਿਆ ਜਾ ਰਿਹਾ ਸਮਾਨ, ਸਾਲਾਂ ਤੱਕ ਦਾ ਰਾਸ਼ਨ ਜਿਹੜਾ ਇਕੱਠਾ ਕਰ ਲਿਆ ਗਿਆ। ਬਹੁਤ ਸਾਰੀਆਂ ਵੀਡੀਓਜ਼ ਨਿਕਲ ਕੇ ਆਈਆਂ, ਉਹਨਾਂ ਦੇ ਵਿੱਚ ਲੋਕ ਕਹਿੰਦੇ ਹੋਏ ਨਜ਼ਰ ਆਏ ਕਿ ਮਾਝੇ ਨੂੰ ਇਹਨਾਂ ਨੇ ਬਦਨਾਮ ਕਰ ਦਿੱਤਾ, ਜਿਵੇਂ ਭਿਖਾਰੀਆਂ ਵਾਂਗ ਸਮਾਨ ਲੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਗੱਲ ਜਾਇਜ਼ ਹੈ ਬਿਲਕੁਲ, ਜਿਨ੍ਹਾਂ ਨੂੰ ਸਮਾਨ ਦੀ ਲੋੜ ਹੈ ਉਹਨਾਂ ਤੱਕ ਸਮਾਨ ਪਹੁੰਚਣਾ ਚਾਹੀਦਾ ਹੈ। ਜਿੰਨਾ ਕੁ 2 ਦਿਨ ਦੀ ਜ਼ਰੂਰਤ ਹੈ, 3 ਦਿਨ ਦੀ ਜ਼ਰੂਰਤ ਹੈ, ਓਨਾ ਕੁ ਸਮਾਨ ਇਕੱਠਾ ਕਰਨਾ ਚਾਹੀਦਾ। ਪਰ ਇਹਨਾਂ ਦੇ ਵੱਲੋਂ ਜਿਹੜਾ ਆ ਕਾਫੀ ਦਿਨਾਂ ਦਾ ਸਮਾਨ ਜਿਹੜਾ ਆ ਇਕੱਠਾ ਕਰ ਲਿਆ ਗਿਆ ਤੇ ਸਮਾਨ ਨੂੰ ਇਸ ਤਰੀਕੇ ਦੇ ਨਾਲ ਲੁੱਟ ਰਹੇ ਨੇ ਜਿਵੇਂ ਕੋਈ ਕਹਿ ਲਓ ਆਫਤ ਨਹੀਂ ਆਈ ਹੋਵੇ, ਕੋਈ ਫ੍ਰੀ ਦਾ ਮਾਲ ਵੰਡ ਰਿਹਾ ਹੋਵੇ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਹਮਣੇ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਸ਼ਰਮਿੰਦਗੀ ਦੀਆਂ, ਇਨਸਾਨੀਅਤ ਦੀਆਂ ਹੱਦਾਂ ਜਿਹੜੀਆਂ ਨੇ ਇਸ ਭੀੜ ਦੇ ਵੱਲੋਂ ਪਾਰ ਕੀਤੀਆਂ ਗਈਆਂ ਨੇ। ਕੋਈ ਇਹ ਨਹੀਂ ਵੇਖ ਰਿਹਾ ਕਿ ਸ਼ਾਇਦ ਨਾਲ ਦੇ ਬੰਦੇ ਨੂੰ ਜ਼ਰੂਰਤ ਹੋਏਗੀ, ਉਸ ਨੂੰ ਸਮਾਨ ਮਿਲਿਆ ਜਾਂ ਫਿਰ ਨਹੀਂ। ਇਹ ਟੁੱਟ ਕੇ ਸਮਾਨ ਇਕੱਠਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਇੱਕ ਸ਼ਖਸ ਕਹਿੰਦਾ ਹੋਇਆ ਵੀ ਨਜ਼ਰ ਆ ਰਿਹਾ, ਇਸ ਤਰੀਕੇ ਦੇ ਨਾਲ ਤਾਂ ਸਮਾਨ ਨੂੰ ਕੁੱਤੇ ਵੀ ਨਹੀਂ ਪੈਂਦੇ ਜਿਸ ਤਰੀਕੇ ਦੇ ਨਾਲ ਇਹ ਪੈਂਦੇ ਹੋਏ ਨਜ਼ਰ ਆਏ ਨੇ।